ਝੂਠੇ ਇਲਜ਼ਾਮਾਂ ਹੇਠ ਸਾਊਦੀ ਚ ਫਸਿਆ ਨੌਜਵਾਨ 6 ਸਾਲਾਂ ਬਾਅਦ ਪਰਤਿਆਕਰ ਵਾਪਿਸ ਸੰਤ ਸਿਚਵਾਲ ਦੇ ਯਤਨਾ ਸਦਕਾ ਹੋਈ ਕਰ ਵਾਪਸੀ ਝੂਠੇ ਇਲਜ਼ਾਮਾਂ ਤਹਿਤ ਸਾਊਦੀ ਦੀ ਜੇਲ੍ਹ ਚ ਫਸੇ ਨੂਰ ਮਹਿਲ ਦੇ ਨਜ਼ਦੀਕ ਮਿੱਠਾ ਪਿੰਡ ਦੇ ਰਹਿਣ ਵਾਲੇ ਨਰੇਸ਼ ਕੁਮਾਰ ਨਾਮ ਦੇ ਨੌਜਵਾਨ ਨੇ ਅੱਜ ਸੰਤ ਸਿਚਵਾਲ ਜੀ ਦੇ ਯਤਨਾ ਸਦਕਾ 6 ਸਾਲਾਂ ਬਾਅਦ ਕਰ ਵਾਪਸੀ ਕੀਤੀ ਹੈ ਇਸ ਵਕਤ ਦੌਰਾਨ ਨੌਜਵਾਨ ਨੇ ਹੱਟ ਬਿੱਤੀ ਸੁਣਾਉਂਦੇ ਹੋਏ ਦੱਸਿਆ ਕਿ ਉਹ ਜਿਸ ਕੰਪਨੀ ਦੇ ਵਿੱਚ ਕੰਮ ਕਰਦਾ ਸੀ ਉਸ ਕੰਪਨੀ ਤੋਂ ਛੁੱਟੀ ਮੰਗਣ ਤੇ ਪਹਿਲਾਂ ਤਾਂ ਕੰਪਨੀ ਦੇ ਵੱਲੋਂ ਛੁੱਟੀ ਦੇਣ ਸਬੰਧੀ ਸਾਫ਼ ਇਨਕਾਰ ਕਰ ਦਿੱਤਾ ਗਿਆ ਅਤੇ ਇਹ ਕਹਿ ਕੇ ਗੱਲ ਹਰ ਵਾਰ ਟਾਲ ਦਿੱਤੀ ਜਾਂਦੀ ਕਿ ਅਜੇ ਸਬਰ ਕਰੋ ਪਰ ਹਰ ਵਾਰ ਛੁੱਟੀ ਮੰਗਣ ਤੇ ਨੌਜਵਾਨ ਹੱਥ ਨਿਰਾਸ਼ਾ ਹੀ ਲੱਗਦੀ ਕੁਝ ਦਿਨਾਂ ਦੇ ਸਬਰ ਮਗਰੋਂ ਜਦ ਨੌਜਵਾਨ ਨੇ ਇਸ ਗੱਲ ਦਾ ਵਿਰੋਧ ਕੀਤਾ ਤਾਂ ਕੰਪਨੀ ਦੇ ਇੱਕ ਅਧਿਕਾਰੀ ਵੱਲੋਂ ਉਸ ਨੂੰ ਉੱਥੇ ਦੇ ਪੁਲਿਸ ਥਾਣੇ ਲੈ ਜਾ ਕੇ ਚੋਰੀ ਦੇ ਛੁੱਠੇ ਇਲਜ਼ਾਮਾਂ ਤਹਿਤ ਫਸਾ ਦਿੱਤਾ ਗਿਆ ਤੇ ਜੇਲ੍ਹ ਭੇਜ ਦਿੱਤਾ ਗਿਆ ਕਰੀਬ 1 ਸਾਲ ਜੇਲ੍ਹ ਵਿੱਚ ਰਹਿਣ مگر ਹਰ ਵਾਰ ਦੀ ਤਰ੍ਹਾਂ ਪ੍ਰਵਾਸੀ ਨੌਜਵਾਨ ਲਈ ਮਸੀਹਾ ਬਣੇ ਸੰਤ ਸਿਚੇਵਾਲ ਨੇ ਇਸ ਵਾਰ ਵੀ ਇਸ ਨੌਜਵਾਨ ਦੀ ਮਦਦ ਕੀਤੀ ਤੇ ਘਰ ਵਾਪਸੀ ਕਰਵਾਈ ਘਰ ਵਾਪਸੀ ਕਰਨ ਮਗਰੋਂ ਨੌਜਵਾਨ ਨੇ ਜਿੱਥੇ ਆਪਣੀ ਖੁਸ਼ੀ ਦਾ ਇਜ਼ਹਾਰ ਕੀਤਾ ਉੱਥੇ ਹੀ ਸੰਤ ਸਿਚੇਵਾਲ ਜਿੱਦਾ ਧੰਨਵਾਦ ਵੀ ਕੀਤਾ ਕਿ ਉਹਨਾਂ ਨੇ ਅਜਿਹੇ ਸਮੇਂ 'ਚ ਉਹਨਾਂ ਦੇ ਪਰਿਵਾਰ ਤੇ ਉਹਨਾਂ ਨਾਲ ਕੰਧ ਬੰਨ੍ਹ ਖੜੇ ਰਹੇ ਤੇ ਕਿਸੇ ਵੀ ਸਥਿਤੀ 'ਚ ਡੋਲਣ ਨਹੀਂ ਦਿੱਤਾ ਇਸ ਦੌਰਾਨ ਸੰਸਚੀਵਾਲ ਨੇ ਕਿਹਾ ਕਿ ਬਹੁਤ ਸਾਰੇ ਨੌਜਵਾਨ ਅੱਖਾਂ ਵਿੱਚ ਬਿਹਤਰ ਭਵਿੱਖ ਦਾ ਸੁਪਨਾ ਲੈ ਕੇ ਵਿਦੇਸ਼ ਤਾਂ ਚਲੇ ਜਾਂਦੇ ਹਨ ਪਰ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਉਹ ਸਹੀ ਤਰੀਕੇ ਨਾਲ ਜਾ ਰਹੇ ਹਨ ਜਾਂ ਗਲਤ ਪਰ ਹਮੇਸ਼ਾ ਇਸ ਗੱਲ ਦਾ ਧਿਆਨ ਰੱਖਣਾ ਬੇਹਤ ਲਾਜ਼ਮੀ ਹੈ ਕਿ ਉਹਨਾਂ ਦੇ ਨਾਲ ਉਹਨਾਂ ਦੇ ਪਰਿਵਾਰਾਂ ਦੀਆਂ ਵੀ ਜ਼ਿੰਦਗੀਆਂ ਜੁੜੀਆਂ ਹੁੰਦੀਆਂ ਹਨ ਜੋ ਸਿਰਫ ਇਸ ਆਸਤੇ ਜਿਉਂਦੇ ਹੁੰਦੇ ਹਨ ਕਿ ਉਹਨਾਂ ਦੇ ਪਰਿਵਾਰ ਦਾ ਜੋ ਵੀ ਜੀ ਵਿਦੇਸ਼ ਵਿੱਚ ਗਿਆ ਹੋਵੇ ਉਹ ਹਮੇਸ਼ਾ ਸੁਰੱਖਿਅਤ ਹੋਵੇ ਤੇ ਖੁਸ਼ਹਾਲ ਜ਼ਿੰਦਗੀ ਬਤੀਤ ਕਰੇ ਉਹਨਾਂ ਨੇ ਕਿਹਾ ਕਿ ਨੌਜਵਾਨ ਅਗਰ ਵਿਦੇਸ਼ ਜਾਣਾ ਚਾਹੁੰਦੇ ਹਨ ਤਾਂ ਇੱਕ ਸਹੀ ਰਾਹ ਅਤੇ ਇੱਕ ਸਹੀ ਦਿਸ਼ਾ ਹੋਣੀ ਬਹੁਤ ਜ਼ਰੂਰੀ ਹੈ ਤਾਂ ਹੀ ਅਸੀਂ ਆਪਣੇ ਸਮੇਤ ਆਪਣੇ ਪਰਿਵਾਰਾਂ ਨੂੰ ਇੱਕ ਖੁਸ਼ਹਾਲ ਜ਼ਿੰਦਗੀ ਦੇ ਸਕਦੇ ਹਾਂ ਸultanpur ਲੋਧਿ ਤੋਂ ਪੱਤਰਕਾਰ ਬਿਕਰਮ ਤਲਵੰਡੀ ਜੀ ਦੀ ਵਿਸ਼ੇਸ਼ ਰਿਪੋਰਟ ਕਿੱਥੋਂ ਦੇ ਰਹਿਣਾ ਜੀ ਸ੍ਰੀ ਮਨਮਨ ਨਰੇਸ਼ ਕੁਮਾਰ ਹੈ ਮੈਂ ਪਿੰਮੋਠੜਾ ਜ਼ਿਲ੍ਹਾ ਜਲੰਧਰ ਤਹਿਸੀਲ ਫੋਰਾ ਕਦੋਂ ਕਿਹੜੇ ਦੇਸ਼ گئے ਸੀ ਤੇ ਕੀ ਉੱਥੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਮੈਂ 2014 ਹੀ ਗਿਆ ਸੀਗਾ ਸऊदी ਅਰਬੀਆ ਉਸ ਤੋਂ ਬਾਅਦ ਫਿਰ ਪਹਿਲੀ ਕੰਪਨੀ ਸਾਡੀ ਬੰਦ ਹੋ ਗਈ ਫਿਰ ਅਸੀਂ ਤਨਜ਼ਿਲ ਕਰਾਇਆ ਦੂਸਰੀ ਕੰਪਨੀ ਦੂਸਰੀ ਕੰਪਨੀ ਚ ਹੋ ਗਿਆ ਸੀ ਮੈਨੂੰ 4 ਸਾਲ 5 ਸਾਲ ਹੋ ਗਏ ਸੀ ਤੇ 2023 ਚ ਮੈਂ ਉਹਨਾਂ ਨੂੰ ਛੁੱਟੀ ਦਾ ਕਹਿ ਰਿਹਾ ਸੀਗਾ ਵੀ ਆਉਣ ਦਾ ਤੇ ਛੁੱਟੀ ਨਹੀਂ ਦੇ ਰਹੇ ਸੀਗੇ ਇਸ ਕਰਕੇ ਫਿਰ ਉਹਨੇ ਮੇਰੇ ਤੇ ਝੂਠਾ ਇਲਜ਼ਾਮ ਲਗਾਤਾ ਦਾਵਾ ਕਰਤਾ ਕੰਪਨੀ ਨੇ ਚੋਰੀ ਦਾ 2023 2023 ਜੁਲਾਈ 2023 ਦੇ ਅੱਠਵੇਂ ਮਹੀਨੇ ਤੋਂ ਬਾਅਦ ਫਿਰ ਮੇਰਾ 4.5 ਮਹੀਨੇ ਛੁਰਤੇਖਾਨੇ ਰੱਖਿਆ ਥਾਣੇ 'ਚ ਤੇ ਉਸ ਤੋਂ ਬਾਅਦ ਫਿਰ ਮੈਨੂੰ ਜੇਲ੍ਹ 'ਚ ਘੱਲ ਦਿੱਤਾ ਤੇ ਜੇਲ੍ਹ 'ਚ ਮੇਰਾ ਕੋਰਟ ਚੱਲਿਆ ਕੋਰਟ ਚੱਲਿਆ ਤਾਂ ਪਹਿਲੀ ਤਰੀਕਾਈ ਮੇਰੀ ਮਹੀਨੇ ਬਾਅਦ ਜਦੋਂ ਜੇਲ੍ਹ 'ਚ ਮਹੀਨਾ ਹੋ ਗਿਆ ਸੀਗਾ ਗਏ ਨੂੰ ਫਿਰ ਜੱਜ ਨੇ ਮੈਨੂੰ ਬਰੀ ਦੇ ਦਿੱਤਾ ਸੀਗਾ ਤੇ ਉਸ ਤੋਂ ਬਾਅਦ ਫਿਰ ਉਹੀ ਇਸ ਤਰ੍ਹਾਂ ਕੀਤਾ ਵੱਡੇ ਕੋਰਟ 'ਚ ਫਿਰ ਵੱਡੇ ਕੋਰਟ ਨੇ ਵੀ ਜੱਜਾਂ ਨੇ ਮੈਨੂੰ ਉਹੀ ਫੈਸਲਾ ਰੱਖਿਆ ਤੋਂ ਬਾਅਦ ਛੱਡਣ ਦੇ ਹੁਕਮ ਮਿਲ ਗਏ ਸੀਗੇ ਦੋ ਵਾਰੀ ਤੇ ਫਿਰ ਛੱਡਿਆ ਨਹੀਂ ਸੀਗਾ 사우ਦੀਆਰਬ ਕੈਪਟਨ ਨੇ ਇਨੀਸ਼ੀਏਟ ਕੀਤਾ ਜੇਲ੍ਹ ਨੇ ਤੋਂ ਬਾਅਦ ਫਿਰ ਮੈਨੂੰ ਸਾਢੇ ਤਿੰਨ ਮਹੀਨੇ ਹੋਣੀ ਮੇਰੇ ਖਿਲਾਫ ਕਰਤੇ ਤਾਂ ਮੈਸੀ ਬਾਰ-ਬਾਰ ਆ ਰਹੀ ਸੀਗੀ ਪੁਛਰੀ ਸੀ ਵੀ ਕਿਉਂ ਨਹੀਂ ਛੱਡ ਰਹੇ ਹੈਗੇ ਤੇ ਮੈਸੀ ਨੂੰ ਵੀ ਕੁਛ ਨਹੀਂ ਦੱਸ ਰਹੇ ਸੀਗੇ ਤੇ ਫਿਰ ਸਾਢੇ ਤਿੰਨ ਮਹੀਨੇ ਬਾਅਦ ਮੈਨੂੰ ਛੱਡਿਆ ਉਹਨੇ ਯਾਨੀ ਇੱਕ ਸਾਲ ਮੇਰਾ ਪੂਰਾ ਖਰਾਬ ਕਰ ਦਿੱਤਾ ਫਿਰ ਉਸ ਤੋਂ ਬਾਅਦ ਬਾਹਰ ਨਿਕਲੇ ਤਾਂ ਉਹ ਦੂਬਾਜ ਫੇ ਹ ਖਾਸ ਦਾ ਵਿਭਾਗ ਪਾਤ ਤਾਉਣੀ ਕੰਪਨੀ ਨੇ ਫਿਰ ਉਹਦੇ ਵਿੱਚੋਂ ਮੈਨੂੰ ਬਰੀ ਮਿਲ ਗਿਆ ਸੀਗਾ ਤੇ ਮੈਂ ਐਨਓਸੀ ਮੇਰਾ ਵੀਜ਼ਾ ਨਹੀਂ ਕੈਨਸਲ ਕਰ ਰਹੇ ਸੀਗੇ ਤੇ ਫਿਰ ਉਸ ਤੋਂ ਬਾਅਦ ਤੇ ਮੈਸੀ ਇੰਡੀਅਨ ਮੈਸੀ ਨੇ ਤੇਦਰ ਬਾਬਾ ਜੀ ਨੇ ਵੀ ਫੈਕਸ ਹ ਮਾਰੀਆਂ ਵੀ ਬੰਦਾ ਕਿਉਂ ਨਹੀਂ ਕੱਲ ਰਹੇਗੇ ਤੇ ਫਿਰ ਐਨਓਸੀ ਮੈਨੂੰ ਫਿਰ ਆਨਲਾਈਨ ਤੇ ਮਿਲਿਸ਼ਿਆ ਮਹੀਨਾ ਬਾਅਦ ਆ ਕੇ ਕਿਨੇ ਸਮਾਦ ਵਾਪਸ ਕਰਦੇ ਨੂੰ ਵਾਪਸੀ ਦੀ ਆਸ ਫਿਰ ਕਿਵੇਂ ਬੱਜੀ ਵਾਪਸ ਸੀ ਅਸਤੋ ਫਿਰ ਜਦੋਂ ਮੇਰਾ ਕੇਸ ਹੀ ਖਤਮ ਹੋ ਗਿਆ ਸੀਗਾ ਤਾਂ ਕੁਝ 6 ਮਹੀਨੇ ਬਾਅਦ ਤਾਂ ਆਸ ਹੈ ਕਿ ਸੀਗੇ ਵਾਪਸ ਮੋੜ ਸਕਦੇ ਨਹੀਂ ਜਦੋਂ ਪਹਿਲਾਂ ਜਦੋਂ ਫੜਾਇਆ ਸੀਗਾ ਉਹਨੇ ਦਾਵਾ ਕੀਤਾ ਸੀ ਉਦੋਂ ਕੁਝ ਨਹੀਂ ਆਸ ਸੀਗੀ ਵੀ ਕੁਝ ਵੀ ਹੋ ਸਕਦਾ ਵੀ ਸੌਦੀ ਹੈਗੇ ਆ ਵੀ ਸੌਦੀਆਂ ਦੀ ਸੁਣਨਗੇ ਪਰ ਨਹੀਂ ਜਿਹੜੇ ਜੱਜ ਹੈ ਉਧਰ ਨੇ ਜੱਜ ਬਹੁਤ ਵਧੀਆ ਜੱਜ ਵੀ ਸਖਤ ਨੇ ਕਾਫੀ ਕਾਨੂੰਨ ਤਾਂ ਸਖਤ ਹੈਗੇ ਜਿਹਨੇ ਗਲਤੀਆਂ ਕੀਤੀ ਉਹਨਾਂ ਲਈ ਕਾਨੂੰਨ ਸਖਤ ਹੈਗੇ ਆ ਪਰ ਜਿਹੜੇ ਬੇਕਸੂਰ ਐ ਉਹਨਾਂ ਲਈ ਨਹੀਂ ਹੈ ਕਿ ਜੱਜ ਜਿਹੜੇ ਲੱਗਦਾ ਸੀ ਕੀ ਹੋ ਸਕਦਾ ਸੀ ਤੁਹਾਡੇ ਨਾਲ ਉਸ ਉਹਨਾਂ ਲਈ ਲੱਗਦਾ ਸੀਗਾ ਵੀ ਸਜ਼ਾ ਹੋ ਸਕਦੀ ਐ ਵੀ ਸੌਦੀ ਦਲੀਲਾਂ ਗਲਤ ਪੇਸ਼ ਕਰ ਸਕਦਾ ਆ ਪਰ ਉਹ ਜੋ ਉਹਦੇ ਲਈ ਸੀਗੇ ਜੱਜ ਸੀਗੇ ਉਹਨਾਂ ਨੇ ਇਨਵੈਸਟੀਗੇਸ਼ਨ ਕੀਤੀ ਪੂਰਾ ਸਾਰਾ ਦੇਖਿਆ ਤੇ ਉਹ ਕਹਿੰਦੇ ਨਹੀਂ ਬੇਕਸੂਰ ਐ ਤੁੰ ਬਾਬਾ ਜੀ ਨੇ ਰਾਤ ਤੱਕ ਇਸ ਬਾਬਾ ਜੀ ਦੇ ਰਾਤ ਤੱਕ ਘਰ ਵਾਲਿਆਂ ਨੇ ਕੀਤਾ ਸੀਗਾ ਤੇ ਘਰ ਦੇ ਆਏ ਸੀਗੇ ਇੱਥੇ ਤੇ ਬਾਬਾ ਜੀ ਨੂੰ ਆ ਕੇ ਕਿਹਾ ਤੇ ਬਾਬਾ ਜੀ ਨੇ ਫਿਕਸ ਕਰੀਆਂ ਦਿੱਲੀ ਮੈਸੇਜ ਮਾਰੀਆਂ ਫਿਕਸਾਂ ਪਿੱਛੇ ਲੱਗ ਗਿਆ ਲੱਗ ਗਿਆ ਜੀ ਸਾਲ ਕੇ ਜਨਗੇ 6-7 ਸੱਤਕ ਮਹੀਨੇ ਨਾ ਸੱਤਕ ਮਹੀਨੇ ਲੱਗ ਗਿਆ ਹਾਂ ਦਾ ਅੱਛਾ ਲੱਗ ਰਿਹਾ ਜੀ ਕੀ ਕੀ ਕਰਨਾ ਚਾਹੁੰਦੇ ਬਾਕੀ ਜਿਹੜੇ ਬਾਕੀਆਂ ਠੀਕ ਹੈ ਆਪਣਾ ਕੰਮ ਕਰਨ ਪਰ ਦੇਖਣ ਸੌਦੀ ਚੰਗੇ ਵੀ ਹੁੰਦੇ ਵਿੱਚ ਮਾੜੇ ਵੀ ਹੁੰਦੇ ਆ ਬੰਦੇ ਬਸ ਛੁੱਟੀ ਮੰਗਣ ਕਰਨੇ ਛੁੱਟੀ ਕਰ ਨੂੰ ਬਸ 4 ਸਾਲ ਹੋ ਗਏ ਸੀਗੇ ਮੈਨੂੰ 2019 ਚ ਮੇਸੀ ਘਟ ਕੇ ਗਿਆ ਸੀਗਾ ਤੇ ਮੁਰ ਕੇ ਛੁੱਟੀ ਨਹੀਂ ਮੈਂ ਆਇਆ ਸੀਗਾ ਮੈਂ ਆਇਆ ਸੀਗਾ ਕਾਰਡ ਨਹੀਂ ਬਣਾਉਂਦੇ ਕਾਰਡ ਨਹੀਂ ਬਣੇ ਤੇ ਉਹ ਆਈਡੀ ਮੈਂ ਉਹਨਾਂ ਨੂੰ ਜੋੜ ਪਾ ਰਿਆ ਸੀਗਾ ਵੀ ਆਈਡੀ ਬਣਾ ਦੋ ਮੇਰੀ ਪਰ ਆਈਡੀ ਨਹੀਂ ਬਣਾ ਕੇ ਦਿੰਦੇ ਸੀ ਹਾਂਜੀ ਉਹ ਬਾਬਾ ਜੀ ਬਾਬਾ ਜੀ ਦੇ ਸਾਥ ਇੱਤਾ ਸਭ ਵੀ ਭੈਣ ਬਹੁਤ ਜਾਣੇ ਕੇ ਸਾਥ ਸਭੀ ਭੈਣ ਨੇ ਬਹੁਤ ਕਾਲ ਕੀਤੀ ਸਭੀ ਭੈਣ ਨੇ ਬਹੁਤ ਇੱਤਾ ਆ ਅੱਜ ਤੇ ਮਧਿਆ ਬਾਬਾ ਜੀ ਨੇ ਕੰਟਰੋਲ ਦਾ ਕੀ ਮੁਖਮੰਤਾ ਜਿਸ ਤਰ੍ਹਾਂ ਲਗਾਤਾਰ ਸਾਡੇ ਨੌਜਵਾਨ ਵਿਦੇਸ਼ਾਂ ਦੇ ਵਿੱਚ ਜਾਂਦੇ ਆ ਉੱਥੇ ਜਾ ਕੇ ਜੋ ਖਜੋਖਵਾਰੀ ਹੁੰਦੀ ਹੈ ਅਸੀਂ ਲਗਾਤਾਰ ਜਿਸ ਤਰ੍ਹਾਂ ਅਮਰੀਕਾ ਤੋਂ ਵਾਪਸ ਆਏ ਕਿਸ ਤਰ੍ਹਾਂ ਹੱਥ ਕੜੀਆਂ ਲਾ ਕੇ ਉਹ ਬੜੀ ਦੁਖਦਾਈ ਖਬਰ ਜਿਹੜੀ ਹੈਗੀ ਹਰੇ ਹਰਦੇ ਨੂੰ ਬੇਧਨ ਵਾਲੀ ਹੈ ਸੋ ਜਿਸ ਤਰ੍ਹਾਂ ਜੰਗਲਾਂ ਦੇ ਵਿੱਚ ਜਾ ਕੇ ਕਿਸ ਤਰ੍ਹਾਂ ਨੌਜਵਾਨ ਜਿਹੜੇ ਹੈ ਮਾਪਿਆਂ ਤੋਂ ਵੀ ਦੂਰ ਹੋ ਜਾਂਦੇ ਆ ਤੇ ਉਹ ਉਹਨਾਂ ਦਾ ਮੁੜ ਕੇ ਵਾਪਸ ਵੀ ਨਹੀਂ ਆਉਂਦੇ ਸੋ ਇਸੇ ਤਰ੍ਹਾਂ ਇੱਕ ਜਲੇਂਦਰ ਪਿੰਡ ਦੇ ਮੇਠੜੇ ਪਿੰਡ ਦੇ ਰਹਿਣ ਵਾਲੇ ਨਰੇਸ਼ ਕੁਮਾਰ ਜਿਹੜਾ ਅੱਜ ਤੋਂ 6 ਸਾਲ ਪਹਿਲਾਂ 사ウਦੀ ਅਰਬ ਦੇ ਵਿੱਚ ਗਿਆ ਸੀ ਉੱਥੇ ਉਹਨਾਂ ਨੂੰ ਜਿਹੜਾ ਹੈ ਚੌਂਕੀ ਦਾ ਵੀ ਦਾ ਕੰਮ ਜਿਹੜਾ ਉਹਨਾਂ ਨੂੰ ਮਿਲਿਆ ਤੇ ਉਹਨਾਂ ਨੇ ਉਹਦੇ ਉੱਤੇ ਇਲਜ਼ਾਮ ਲਾ ਕੇ ਉਹਨਾਂ ਦੇ ਉੱਤੇ ਇਹਨਾਂ ਨੂੰ ਜਿਹੜਾ ਹੈਗਾ ਉੱਥੇ ਬੰਦੀ ਬਣਾ ਕੇ ਰੱਖਿਆ ਹੋਇਆ ਸੀ ਤੇ 2023 ਦੇ ਵਿੱਚ ਇਹਨਾਂ ਦਾ ਪਰਿਵਾਰ ਆਇਆ ਤੇ ਇਹੋ ਨੇ ਆਪਣੀ ਦਰਦ ਕਹਾਣੀ ਸਾਰੀ ਦੱਸੀ ਤੇ ਉਹਨਾਂ ਦੇ ਜਿਸ ਤਰ੍ਹਾਂ ਇਹਨਾਂ ਦੇ ਨਾਲ ਗੱਲਬਾਤ ਵੀ ਹੋਣੀ ਸ਼ੁਰੂ ਕੀਤੀ ਫਿਰ ਇਹਨਾਂ ਨੇ ਜਿਹੜੀ ਹੈਗੀ ਅੰਬੈਸੀ ਨੂੰ ਅਸੀਂ ਲੈਟਰ ਲਿਖਿਆ ਅੰਬੈਸੀ ਨੇ ਇਹਨਾਂ ਨੂੰ ਉਧਰ ਕੋਲ ਛੁਡਵਾ ਕੇ ਤੇ ਫਿਰ ਪੁਲਸਕ ਲੈ ਗਈ ਕਿਉਂਕਿ ਉਹਦੇ ਉੱਤੇ ਕੇਸ ਉਹਨਾਂ ਨੇ ਕਰ ਦਿੱਤਾ ਸੀਗਾ ਤਕਰੀਬਨ ਦੇਰ ਹੈਗਾ ਉਹ ਮੁਫਤ ਮਹੀਨੇ ਜਿਹੜਾ ਹੈਗਾ ਕੇਸ ਇਹਨਾਂ ਦੇ ਉੱਤੇ ਚੱਲਦਾ ਰਿਹਾ ਫਿਰ ਇਹ ਪੰਜ ਬੰਦ ਗੱਜਿਆਂ ਦੇ ਬੰਦ ਨੇ ਇਹਨਾਂ ਨੂੰ ਬਰੀ ਕਰ ਦਿੱਤਾ ਤੇ ਬਰੀ ਕਰਨ ਤੋਂ ਬਾਅਦ ਵੀ ਉਹਨਾਂ ਨੇ ਜਿਹੜਾ ਹੈਗਾ ਇਹਨਾਂ ਨੂੰ ਜਿਹੜਾ ਹੈਗਾ ਰਹਾ ਨਹੀਂ ਕੀਤਾ ਜੇਲ੍ਹ ਤੋਂ ਫਿਰ ਦੁਬਾਰਾ ਵਾਰ-ਵਾਰ ਅੰਬੈਸੀ ਦੇ ਕਰਨ ਸੰਪਰਕ ਕਰਨ ਤੇ ਫਿਰ ਇਹਨਾਂ ਨੂੰ 2-3 ਮਹੀਨੇ ਬਾਅਦ ਇਹਨਾਂ ਨੂੰ ਬਰੀ ਕੀਤਾ ਬਾਹਰ ਕੀਤਾ ਪਰਸ ਤੋਂ ਕਸਟਡੀਦੋ ਫਿਰ ਉਸ ਤੋਂ ਨਗਰੋਂ ਦੀ ਅੰਬੈਸ਼ੀ ਜਿਹੜਾ ਹੈਗਾ ਉਹ ਇਧਰ ਭੇਜਣ ਵਾਸਤੇ ਜਿਹੜੀ ਕੰਪਨੀ ਜਿਹਦਾ ਵੀਜ਼ਾ ਹੋਵੇ ਉਹਦੇ ਕੋਲ ਐਨਓਸੀ ਲੈਣੀ ਪੈਂਦੀ ਆ ਉਹ ਐਨਓਸੀ ਨਹੀਂ ਦਿੱਤੀ ਫਿਰ ਇਹ ਵਿਚਾਰਾ ਭਟਕਦਾ ਰਿਹਾ ਫਿਰ ਉਹਦੇ ਵਾਸਤੇ ਜਿਹੜਾ ਹੈ ਅੰਬੈਸ਼ੀ ਨੇ ਜਿਹੜਾ ਹੈਗਾ ਸੰਪਰਕ ਕਰਕੇ ਉਹ ਨਾਲ ਇਹਨੂੰ ਜਿਹੜਾ ਹੈਗਾ ਐਨਓਸੀ ਉਹ ਜਿਹੜੇ ਆਨਲਾਈਨ ਅਪਲਾਈ ਕਰਕੇ ਤੇ ਉਹਨੂੰ ਵਾਪਸ ਭੇਜਿਆ ਅੱਜ 6 ਸਾਲਾਂ ਪਿੱਛੋਂ ਆ ਪਿਛਲੇ ਮਹੀਨੇ ਵਾਪਸ ਆਇਆ ਸੋ ਅਸੀਂ ਸਾਡਾ ਤੇ ਇਹ ਤੁਹਾਡੇ ਸਾਰਿਆਂ ਨਾਲ ਸੰਪਰਕ ਕਰਨ ਦਾ ਇਹੀ ਹੈ ਇੱਕ ਇੱਕ ਤਰ੍ਹਾਂ ਜਿਹੜਾ ਹੈਗਾ ਸਾਡੇ ਬੱਚੇ ਬਾਹਰ ਜਾ ਕੇ ਉਹ ਜਾਂਦੇ ਤਾਂ ਕਮਾਈ ਕਰਨ ਵਾਸਤੇ ਆ ਪਰਿਵਾਰ ਨੂੰ ਆਸਮਾ ਹੁੰਦੀ ਆ ਕਿ ਸਾਡਾ ਪਰਿਵਾਰ ਚੱਲੇ ਕਾਰਬਾਰ ਵਧੀਆ ਹੋਵੇ ਬੱਚੇ ਪੜ੍ਹਾਈਏ ਪਰ ਜਦੋਂ ਉੱਥੇ ਜਾ ਕੇ ਫਸ ਜਾਂਦੇ ਆ ਤੇ ਕਿਉਂਕਿ ਉਧਰ ਜਾ ਕੇ ਜਿਹੜੇ ਜਿੰਨੇ ਵੀ ਉਹ ਜਿੰਨਾਂ ਦੇ ਕੋਲ ਕੰਮ ਕਰਦੇ ਆ ਉਹਨਾਂ ਕੋਲ ਜਦੋਂ ਪੈਸੇ ਮੰਗਦੇ ਆ ਤੇ ਉਹ ਕੋਈ ਨਾ ਕੋਈ ਕੇਸ ਚੋਰੀ ਦਾ ਪਾ ਦਿੰਦੇ ਆ ਕਿ ਆਪੇ ਤੇਰੇ ਫੜਨਗੇ ਜਿਹੜੇ ਹੈ ਅਦਾਲਤਾਂ ਦੇ ਵਿੱਚ ਕੁਝ ਇਸ ਤਰ੍ਹਾਂ ਦੇ ਨਾਲ ਦੇ ਜਿੱਥੇ ਲੜਕੀਆਂ ਦਾ ਜਿਹੜਾ ਹੈਗਾ ਉਹ ਦਾਖਰਬ ਮੁਲਕਾਂ ਦੇ ਵਿੱਚ ਬਹੁਤ ਜ਼ਿਆਦਾ ਸੋਸ਼ਲ ਹੋ ਰਿਹਾ ਉੱਥੇ ਜਾ ਕੇ ਸਾਡੇ ਜਿਹੜੇ ਨੌਜਵਾਨਾਂ ਉਹਨਾਂ ਦੇ ਨਾਲ ਵੀ ਸੋਸ਼ਲ ਹੋ ਰਿਹਾ ਕਿਉਂਕਿ ਇਹ ਜਿਹੜਾ ਹੈਗਾ ਉੱਥੇ ਦਾ ਜਿਹੜਾ ਸਿਸਟਮ ਆ ਉੱਥੇ ਇੰਨੀ ਜ਼ਿਆਦਾ ਸੁਣਵਾਈ ਨਹੀਂ ਜਿਸ ਤਰ੍ਹਾਂ ਹੋਰ ਨਾਲ ਮੁਲਕਾਂ ਦੇ ਵਿੱਚ ਜਦੋਂ ਇਹ ਲੀਗਲ ਬੰਦਾ ਵੀ ਜਿਹੜਾ ਹੈਗਾ ਉਹਦੇ ਉੱਤੇ ਵੀ ਜਿਹੜਾ ਹੈਗਾ ਉਹਨੂੰ ਵੀ ਇਸ ਤਰ੍ਹਾਂ ਪਛਾਇਆ ਜਾਂਦਾ ਸੋ ਇਸ ਤਰ੍ਹਾਂ ਦੀ ਹੋਰ ਵੀ ਗੱਲੇ ਹੈਗੇ ਸਾਡੇ ਪਹਿਣ ਭਰਾ ਜਿਹੜੇ ਵੀ ਹੈਗੇ ਜਿਹੜੇ ਜਾਣ ਤੋਂ ਪਹਿਲਾਂ ਜਿਹੜੇ ਹੈਗੇ ਸਾਨੂੰ ਕੰਪਨੀ ਦੇਖਣੀ ਚਾਹੀਦੀ ਹੈ ਜਾਂ ਜਿਹੜਾ ਹੈਗਾ ਵਰਕ ਪਰਮਿਟ ਦੇਖਣਾ ਚਾਹੀਦਾ ਤਾਂ ਕਿ ਜਿੱਥੇ ਅਸੀਂ ਜਾ ਰਹੇ ਹਾਂ ਕਿ ਉਹ ਵੀ ਸਾਡੇ ਵਾਸਤੇ ਵੈਰੀਫਾਈਟ ਹੈ ਜਾਂ ਉਹਦਾ ਲਾਹਾ ਹੋਊਗਾ ਜਾਂ ਅਸੀਂ ਉੱਥੇ ਜਾ ਕੇ ਫਸ ਜਾਵਾਂਗੇ ਤੁਹਾਡੀ ਇਹ ਸਾਰੇ ਨੌਜਵਾਨਾਂ ਨੂੰ ਬੇਨਤੀ ਹੈ ਜਦੋਂ ਵੀ ਜਾਣੇ ਲੀਗਲ ਇਵੈਂਟਾਂ ਕੋਈ ਜਾਓ ਉੱਥੇ ਜਾਣ ਤੋਂ ਪਹਿਲਾਂ ਕੰਪਨੀ ਦੇਖੋ ਜਿੱਦੇ ਵਿੱਚ ਜਾਣੇ ਤਾਂ ਕਿ ਉੱਥੇ ਜਾ ਕੇ ਵੀ ਤੁਸੀਂ ਸੇਖ ਵੀ ਹੋ ਤੇ ਨਾਲ ਜਿਹੜਾ ਹੈਗਾ ਉੱਥੇ ਜੇ ਕਮਾਈ ਕਰਨ ਦਾ ਨੇ ਤੁਸੀਂ ਪਰਿਵਾਰ ਲਈ ਕਮਾਈ ਵੀ ਕਰੋ ਜਿਹੜੀ ਇੱਕ ਰਕੇਸ਼ কুমার ਦੀ ਜਿਹੜੀ ਕਹਾਣੀ ਹੈ ਤੇ ਲਗਾਤਾਰ ਪਰਿਵਾਰ ਨੇ ਵੀ ਬਹੁਤ ਦੁੱਖ ਸਹਿ ਇਥੇ ਆਉਂਦੇ ਰਹੇ ਬਾਰ-ਬਾਰ ਰੋਂਦੇ ਸੀ ਪਰ ਆਪਾਂ ਕੀ ਕਰ ਸਕਦੇ ਜਿੰਨਾ ਚਿਰ ਉਹਦਾ ਉਹਦਾ ਕਿਸੇ ਲਾਗ ਨੂੰ ਉਹਨਾਂ ਅਨਸਾਰੀ ਹੋਣਾ ਸੀ ਇਹ ਸਾਲਾਂ ਵਿੱਚ ਵਾਪਸ ਆਏ ਅਸੀਂ ਮਾਰੇ ਅਗੇ ਅਰਦਾਸ ਕਰਦੇ ਆ ਕਿ ਇਹਨਾਂ ਨੂੰ ਵਾਹਿਗੁਰੂ ਤੰਦਰੁਸਤੀ ਬਖਸ਼ੇ ਤੇ ਪਰਿਵਾਰ ਦੇ ਵਿੱਚ ਖੁਸ਼ੀਆਂ ਮਾਣਨ ਸੋ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਤੁਸੀਂ ਆਏ ਆ ਤੁਹਾਡਾ ਸਾਰਿਆਂ ਦਾ ਇੱਕ ਜਿਹੜੇ ਹੈ ਵੀਰ ਦੀ ਦਰਦ ਕਹਾਣੀ ਤੁਸੀਂ ਥੋੜੀਆ ਤੁਹਾਡਾ ਵੀ ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਆ